ਜਿਹੜੀ ਪਾਰਟੀ ਨੂੰ ਦੋਨੋਂ ਝੂਠੇ ਝਾੜੂ ਤੇ ਝੂਠੇ ਪੰਜੇ ਨੇ ਇੰਨੇ ਗੰਦੇ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ, ਬਦਨਾਮ ਸਾਡੀ ਪਾਰਟੀ ਨੂੰ ਤਕੜੀ ਨੂੰ ਕੀਤਾ ਤੇ ਝੂਠੇ ਲਾਰੇ ਝੂਠੇ ਵਾਅਦੇ ਲੋਕਾਂ ਨੂੰ ਦਿੱਤੇ ਤੇ ਸੱਤਾ ਉਹਨਾਂ ਨੇ ਹਾਸਿਲ ਕਰਕੇ ਸੱਤ ਸਾਲਾਂ 'ਚ ਪੰਜਾਬ ਦਾ ਬੇੜਾ ਗਰਕ ਕਰਤਾ ਹੈ। ਹਰ ਵਰਗ ਤਪਿਆ ਪਿਆ ਹੈ। ਗਰੀਬ ਇੰਨਾ ਔਖਾ ਹੈ ਕਿ ਮੈਨੂੰ ਦੁੱਖ ਹੁੰਦਾ ਹੈ ਕਿ ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਸਾਰੀ ਸਹੂਲਤਾਂ ਉਹਨਾਂ ਤੋਂ ਖੋਹ ਲਿੱਤੀਆਂ ਨੇ, ਸੁਣਵਾਈ ਕਿਸੇ ਦੀ ਨਹੀਂ ਹੈਗੀ। ਸਹੂਲਤ ਦੇਣੀ ਤਾਂ ਹਜ਼ਾਰ ਰੁਪਏ ਤੱਕ, ਹਜ਼ਾਰ ਰੁਪਏ ਤੱਕ ਕਿਹਨੂੰ ਕੀ ਦੇਣੀ ਸੀ? ਬੀਬੀਆਂ ਨੂੰ ਹਜ਼ਾਰ ਦੇ ਲਾਰੇ ਲਾ ਕੇ ਆਪਣੀ ਵੱਡੀ ਸਾਰੀ ਸਰਕਾਰ ਬਣਾ ਲਈ ਤੇ ਬਣਾਉਣ ਤੋਂ ਬਾਅਦ ਬੀਬੀਆਂ ਦੀ ਉਮੀਦਾਂ ਤੇ ਤੇ ਸਹੂਲਤਾਂ 'ਚ ਇਹੋ ਜਿਹਾ ਝਾੜੂ ਮਾਰਿਆ ਕਿ ਲੈਣੇ ਤੇ ਦੇਣੇ ਪੜ ਗਏ। ਹਜ਼ਾਰਾਂ ਦਾ ਰਾਸ਼ਨ ਖੋਹ ਲਿਆ, ਹਜ਼ਾਰਾਂ ਰੁਪਏ ਦੇ ਸ਼ਗਨ ਦੇ ਚੈੱਕ ਬੰਦ ਕਰਕੇ, ਹਜ਼ਾਰਾਂ ਰੁਪਏ ਦੇ ਵਜ਼ੀਫੇ ਬੰਦ ਕਰਤੇ, ਹਜ਼ਾਰਾਂ ਰੁਪਏ ਦੀ ਸਾਰੀ ਸਹੂਲਤਾਂ ਖੋ ਕੇ ਨਾ ਹਜ਼ਾਰ ਮਿਲਿਆ ਤੇ ਜਿਹੜਾ ਮਿਲਦਾ ਸੀ ਉਹ ਵੀ ਗਿਆ। ਸਰਕਾਰ ਜਿਹਨੂੰ ਮੈਂ ਸਮਝਦੀ ਹਾਂ, ਜੇ ਸਰਕਾਰ ਬਾਨਵੇਂ ਐਮਐਲਏ ਦੀ ਬਣੀ ਹੈ ਝੂਠੀ ਝਾੜੂ ਦੀ, ਸਭ ਤੋਂ ਵੱਡਾ ਯੋਗਦਾਨ ਉਹਦੇ ਵਿੱਚ ਬੀਬੀਆਂ ਦਾ ਸੀਗਾ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਕਿ ਹਰ ਮਹੀਨੇ ਹਜ਼ਾਰ ਰੁਪਏ ਆਉਣਗੇ। ਤੇ ਆ ਪਹਿਲੀ ਤਰੀਕ ਨੂੰ ਇਹਨਾਂ ਬੀਬੀਆਂ ਨੇ ਸੁਨੇਹਾ ਦੇਣਾ ਝੂਠੀ ਸਰਕਾਰ ਨੂੰ, ਜੇ ਗਰੀਬ ਦੀ ਵੋਟ ਲੈ ਕੇ ਤੁਹਾਨੂੰ ਅਸੀਂ ਸਰਕਾਰ ਦੇ ਸਕਦੇ ਹਾਂ ਤੇ ਸਾਡੇ ਨਾਲ ਧੋਖਾ ਕਰੋ ਬੈਠੀ ਸਰਕਾਰ। ਜੇ ਮੇਰੀਆਂ ਭੈਣਾਂ ਇਹਨਾਂ ਦੀ ਵੱਡੀ ਸਾਰੀ ਸਰਕਾਰ ਬਣਾ ਸਕਦੀ ਹੈ, ਉਹ ਬੀਬੀਆਂ ਦਾ ਸਮੁੰਦਰ ਦੇਖ ਕੇ ਮਾਈਕ ਵੀ ਘਬਰਾ ਗਿਆ, ਉਹ ਬੀਬੀਆਂ ਦਾ ਸਮੁੰਦਰ ਦੇਖ ਕੇ ਮਾਈਕ ਵੀ ਘਬਰਾ ਗਿਆ, ਇਹ ਵੀ ਆਫ ਹੋ ਗਿਆ ਹੈ। ਜਿਵੇਂ ਇਹ ਮਾਈਕ ਆਫ ਹੋਇਆ ਹੈ, ਪਹਿਲੀ ਤਰੀਕ ਨੂੰ ਤੁਸੀਂ ਝਾੜੂ ਨੂੰ ਆਫ ਕਰ ਦੇਣਾ ਹੈ, ਪੰਜੇ ਨੂੰ ਆਫ ਕਰ ਦੇਣਾ ਹੈ। ਦੋਨੋਂ ਝੂਠੀ ਪਾਰਟੀਆਂ ਨੂੰ ਸਿਖਾ ਦੇਣਾ ਹੈ, ਜੇ ਬੀਬੀਆਂ ਸਰਕਾਰਾਂ ਬਣਾ ਸਕਦੀਆਂ ਨੇ ਤੇ ਝੂਠੀ ਸਰਕਾਰਾਂ ਨੂੰ ਇਹ ਗਿਰਾ ਵੀ ਸਕਦੀਆਂ ਨੇ। ਬੰਦੇ ਬਣਾ ਦਿਓ ਇਹਨਾਂ ਨੂੰ। ਅੱਜ ਅਸੀਂ ਭਰੋਸੇ ਵਾਲੀ ਤਕੜੀ ਦਾ ਸਾਥ ਲੈ ਕੇ ਆਈਏ ਘਰ ਘਰ ਤਾਈਂ। ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ, ਬਸ ਬੱਲੇ ਬੱਲੇ ਕਰ ਦਿਓ। ਤੇ ਬੀਬੀਆਂ, ਉਹ ਮੇਰੇ ਵੱਲੋਂ ਸੁਨੇਹਾ ਇਹ ਸਰਕਾਰ ਨੂੰ ਤੇ ਪੰਜਾਬ ਦੇ ਬੰਦਿਆਂ ਨੂੰ ਕਿ ਬੀਬੀਆਂ ਜਾਗ ਉੱਠੀਆਂ ਨੇ, ਇਹ ਖੜ ਗਈਆਂ ਨੇ।
ਇਹ ਬੀਬੀਆਂ ਸਾਰੀ ਖੜ ਗਈਆਂ ਨੇ, ਹੁਣ ਬੀਬੀਆਂ ਦੀ ਸਰਕਾਰ ਆਉਣ ਵਾਲੀ ਹੈ, ਕੋਈ ਰੋਕ ਨਹੀਂ ਸਕਦਾ। ਆ ਗਿਆ ਹੜ, ਇਹ ਬੀਬੀਆਂ ਦਾ ਹੜ ਦੱਸ ਰਿਹਾ ਹੈ ਕਿ ਹੁਣ ਬੀਬੀਆਂ ਨੇ ਬਣਾ ਦੇਣੀ ਹੈ ਤਕੜੀ ਦੀ ਸਰਕਾਰ। ਤੇਰਾ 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 ਤਕੜੀਆਂ ਦੀ ਜਿੱਤ ਕਰਾ ਦਿਓ। ਇਹ ਝੂਠੇ ਭਗਵੰਤ ਮਾਨ, ਝੂਠੇ ਝਾੜੂ ਤੇ ਭਾਈ ਵਾਲੀ ਪੰਜੋ ਦਾ ਸਫਾਇਆ ਜ਼ੀਰੋ ਜ਼ੀਰੋ ਜ਼ੀਰੋ। ਤੇਰਾ ਤੇਰਾ ਤਕੜੀ, ਤੇਰਾ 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 ਤਕੜੀ, ਤੇਰਾ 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 ਤਕੜੀ। ਉਹ ਬੀਬੀਆਂ ਨੇ ਕਰ ਦੇਣੀ ਹੈ। ਸੁਣ ਲਓ, ਮੇਰੀ ਆਵਾਜ਼ ਤਾਂ ਗਈ, ਹੁਣ ਬੀਬੀਆਂ ਦੀ ਸੁਣੋ। ਬੋਲੇ ਸੋ ਨਿਹਾਲ। ਚੋਣ ਨਿਸ਼ਾਨ, ਚੋਣ ਨਿਸ਼ਾਨ, ਉਡਾ ਦੋ ਤੰਬੂ, ਭਗਵੰਤ ਮਾਨ ਹਿਲ ਜਾਏ। ਚੋਣ ਕੋਈ ਗੱਲ ਨਹੀਂ, ਕਿਕਲੀ ਕਰਾਂਗੇ ਇਕੱਠੇ ਹੋ ਕੇ ਚਾਰ ਤਰੀਕ ਨੂੰ। ਸਾਰੇ ਜਣੇ ਪਹਿਲੀ ਤਰੀਕ ਤਾਈਂ ਪੂਰੀ ਮਿਹਨਤ ਕਰ ਦੋ। ਪਹਿਲੀ ਤਰੀਕ ਨੂੰ ਵੋਟਾਂ ਪਾ ਕੇ ਫਿਰ ਤਿੰਨ ਦਿਨ ਕਿਕਲੀ ਦੀ ਤਿਆਰੀ ਕਰੋ ਕਿ ਚਾਰ ਤਰੀਕ ਨੂੰ ਕਿਕਲੀ ਕਿਕਲੀ ਮਾਨ ਦੀ ਕਿਕਲੀ। ਭਗਵੰਤ ਆ ਡਟ ਕੇ, ਤਿੰਨ ਦਿਨ ਡਟ ਕੇ ਮਿਹਨਤ ਕਰਕੇ ਫਿਰ ਭਗਵੰਤ ਮਾਨ ਦੀ ਕਿਕਲੀ, ਐ ਕਿਕਲੀ ਕੱਢਾਂਗੇ ਦੀ।